ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਫੇਰ ਪਹੁੰਚ ਗਏ ਹਾਂ ਕੋਟਕਪੂਰੇ ਤੂੜੀ ਦੀ ਬੋਲੀ ਤੇ। ਦੇਖਦੇ ਹਾਂ ਤੂੜੀ ਕੀ ਰੇਟ ਜਾਂਦੀ ਹੈ ਜੀ।
ਤਿੰਨ ਸੌ ਰੁਪਿਆ, ਤਿੰਨ ਸੌ ਪੰਜ, ਦਸ, ਪੰਦਰਾਂ, ਆਉਂਦੇ ਤਿੰਨ ਸੌ ਬੋਲਾਂਗੇ। ਸੱਠ ਰੁਪਏ, ਪੈਂਹਠ ਰੁਪਏ, ਤਿੰਨ ਸੌ ਪੈਂਹਠ ਬੋਲਾਂਗੇ ਨਾ, ਤਿੰਨ ਸੌ ਪੈਂਹਠ ਰੁਪਏ ਜੀ।
ਲਓ ਜੀ, ਇਹ ਲੱਗੀ ਤਿੰਨ ਸੌ ਤੇ ਪੈਂਹਠ ਰੁਪਏ ਦੂਸਰੀ ਟਰਾਲੀ ਲੱਗੀ ਜੀ। ਲਓ ਜੀ, ਤੀਸਰੀ ਟਰਾਲੀ ਦੇਖਦੇ ਹਾਂ। ਟਰਾਲੀਆਂ ਆਈਆਂ ਦੋ, ਚਾਰ ਤੇ ਛੇ ਤੇ ਤਿੰਨ, ਨੌ, ਨੌ ਦਸ ਨਗ ਆਏ ਜੀ।
ਆਪ ਲੈ ਲਈ, ਮੁੜ ਕੇ ਮੈਨੂੰ ਨਾ ਸੱਦੀ ਉੱਥੇ। ਉਹ ਜੱਟ ਨੇ ਸੱਦਣਾ ਮਗਰ ਨਾਲ ਰਵਾਂਗੇ। ਠੀਕ ਹੈ ਬਾਈ, ਟਰਾਲੀ ਵਾਲਾ ਮਾਲ ਕਿਹੜਾ ਬਾਈ? ਲਾਇਓ ਤੂੜੀ ਬਾਈ, ਆਣੀ ਹੈ। ਬੋਲੋ ਬਾਈ, ਬੋਲੋ ਬੋਲੋ। ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਬੋਲਾਂ ਬਾਈ ਕਿ ਨਾ ਬਾਈ ਜੀ? ਤਿੰਨ ਸੌ ਰੁਪਏ। ਹੈਲੋ ਬਾਈ, ਤਿੰਨ ਸੌ ਬੋਲੀ ਟੁੱਟੀ ਆ। ਤਿੰਨ ਸੌ ਰੁਪਇਆ ਪਹਿਲਾਂ ਦੱਸੇਗਾ ਵੀ ਪੁੱਛ ਤਾਂ ਲਵੇ ਯਾਰ, ਬੰਦਾ ਦੱਸ ਤਾਂ ਦੇਵੇ। ਇਹ ਘਰੇ ਤਾਂ ਗੱਲ ਕਰਦੇ, ਤੂੰ ਸਾਨੂੰ ਦੱਸ ਦੇ। ਦੋ ਤਿੰਨ ਪੰਡਾਂ ਆਈਆਂ ਨਵੀਂ ਦੀਆਂ। ਬੋਲੋ ਹੀ ਬੋਲੋ। ਚਾਰ ਪੰਜ ਨਵੀਂ ਦੀ
ਕਹਿਣ ਹੋਇਆ।
ਠੀਕ ਆ, ਤੂੰ ਪੁਰਾਣੀ ਵਧੀਆ। ਹਾਂ ਬਈ, ਡੇਢ ਸੌ, ਡੇਢ ਸੌ, ਡੇਢ ਸੌ ਹੈ, ਦੋ ਸੌ ਰੁਪਿਆ, ਦੋ ਸੌ ਰੁਪਿਆ, ਪੰਜ, ਦਸ, ਐਨ ਹੋ ਜਾਈ ਭਾਈ। ਜਿਹਨੇ ਬੋਲਣਾ ਪਹਿਲਾਂ ਬੋਲਣਾ, ਉਧਰੋਂ ਮੁੜ ਕੇ ਨਾ ਕਿਹਾ ਆ ਗਿਆ। ਦੋ ਸੌ ਦਸ ਰੁਪਏ, ਪੰਦਰਾਂ, ਵੀਹ ਰੁਪਏ, ਦੋ ਸੌ ਵੀਹ ਰੁਪਏ ਬੋਲਣਾ ਬਾਈ ਕਿ ਨਾ?
ਪੱਚੀ ਕਰਦੇ।
ਪੱਚੀ ਰੁਪਏ, ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਚੁੰਜਾ, ਸੱਠ, ਦੋ ਸੌ ਸੱਠ ਰੁਪਏ, ਪੈਂਹਠ, ਸੱਤਰ, ਪਝੱਤਰ, ਅੱਸੀ, ਦੋ ਸੌ ਅੱਸੀ ਬੋਲਾਂਗੇ ਨਾ, ਦੋ ਸੌ ਅੱਸੀ ਰੁਪਏ ਬਾਈ।
ਪੈਂਤੀ, ਪੰਤਾਲੀ,
ਕਿਹਦੀ ਆ? ਇੱਕ ਗੱਲ ਲੈ ਲਈ ਅੰਕਲ ਨੇ, ਛੋਟੀ ਆ, ਅੱਠ ਨੌ ਫੁੱਟ ਹੋਊਗੀ।
ਹੈਂ? ਇੱਕ ਤਾਂ ਲੈ ਲਈ, ਹੋਰ ਭੇਜਣੀ ਆ?
ਨਹੀਂ ਨਹੀਂ, ਉਹ ਮੈਂ ਹੁਣ ਦੇਣੀ, ਮੈਂ ਤਾਂ ਆਪਦੇ ਵਾਸਤੇ ਲਈ ਆਈ।
ਅੱਛਾ ਅੱਛਾ, ਠੀਕ ਆ, ਭੇਜ ਦਿੰਨੇ ਆ, ਭੇਜ ਦੇਣਾ, ਭੇਜ ਦੇਣਾ, ਦੋ ਭੇਜ ਦੇਣਾ। ਭੇਜ। ਠੀਕ ਹੈ, ਠੀਕ ਹੈ, ਚੰਗਾ। ਠੀਕ ਹੈ ਬਾਈ,
ਨਹੀਂ ਇਹ ਅਗਲਾ
ਬੋਲੋ ਬਾਈ।
ਆਪਾਂ ਚਕਾਊ ਅਗਲਾ।
ਪੰਜ ਖਾਣਾ ਬਾਈ, ਪੰਜ ਤਾਂ ਪਾ ਕੇ ਪਾਉਣੀ ਪਊ। ਪੰਜ ਚਕਾਉਣੀ ਪਊ ਕੱਲੂ ਚ ਪਾ ਕੇ। ਭਾਈ ਢੇਰੀ ਵਾਲਾ ਬੋਲੋ ਬਾਈ। ਨਹੀਂ, ਅਗਲੀ ਚੀਜ਼ ਦਾ ਕੋਈ ਨਹੀਂ। ਢੇਰੀ ਵਾਲਾ ਹੈਗਾ ਕੋਈ?
ਨਾ।
ਦੋ ਸੌ ਰੁਪਿਆ, ਦੋ ਸੌ ਰੁਪਿਆ।
ਪੰਜ ਕਰ।
ਪੰਜ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਦੋ ਸੌ ਪੱਚੀ ਰੁਪਏ, ਦੋ ਸੌ ਪੱਚੀ ਰੁਪਏ ਬਾਈ ਜੀ।
ਬਾਂਹ ਢੇਰੀ ਕਰਨੀ, ਚੱਕ ਲਾਂਗੇ।
ਪੰਜਾਹ ਰੁਪਏ ਦੇ ਪੰਜਾਹ ਦੇ ਦੇ, ਦੋ ਸੌ ਪੱਚੀ।
ਲਓ ਜੀ, ਦੋ ਸੌ ਤੇ ਪੱਚੀ ਰੁਪਏ ਹੋ ਗਈ ਇਹ ਤਾਜ਼ੀ ਤੂੜੀ ਜਿਹੜੀ ਨਵੀਂ ਤੂੜੀ ਹੈ, ਦੋ ਸੌ ਪੱਚੀ ਰੁਪਏ ਹੋ ਗਈ।
ਨਹੀਂ, ਉਹ ਟਰਾਲੀ ਪੁੱਛੀ ਸੀ, ਲੈ ਜਾ ਹੁਣ ਤੂੰ ਫਿਰ ਲਿਖਾ ਲਾ। ਹੈਂ,
ਉਹ ਪੁੱਛ ਲਾਂਗੇ, ਆਪਾਂ ਨਵੀਂ ਲਵਾਂਗੇ।
ਧਿਆਨ ਰੱਖ ਫਿਰ ਬੋਲੀ ਚ।
ਇੱਕ ਮਿੰਟ।
ਉਹ ਨਹੀਂ, ਉਹ ਹੋ ਜੂ ਸਾਰਾ ਕੁਝ ਹੋ ਜੂ।
ਛੱਡ ਛੱਡ ਛੱਡ।
ਕੱਲ ਨੂੰ ਲੈ ਲਾਂਗੇ, ਐਡੀ ਕੀ ਵਾਲੀ ਹੈ ਨਾ।
ਬੋਲੋ ਹੀ ਬੋਲੋ ਬਾਈ।
ਦੋ ਸੌ।
ਪੰਜ ਖਾਏਗਾ? ਟਰਾਲੀ ਕਿਹਦੀ ਆ? ਪੰਡ ਚੁਕਾਉਣਗੇ ਬਾਈ ਦੋ ਸੌ ਰੁਪਿਆ, ਦੋ ਸੌ, ਦੋ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ,
ਦੋ ਪੈਂਤੀ, ਦੋ ਚਾਲੀ।
ਦੋ ਚਾਲੀ, ਪੰਤਾਲੀ, ਦੋ ਸੌ ਪੰਤਾਲੀ। ਬਈ ਯਾਰ ਆਹ ਕੰਮ ਮਾੜਾ ਜਿਹਾ ਪੁੱਛੀ ਜਾਣਾ।
ਫੋਨ ਪਾਸੇ ਕਰਦੇ।
ਦੋ ਸੌ ਪੰਤਾਲੀ ਬੋਲਾਂਗੇ ਨਾ?
ਨਹੀਂ।
ਇਹ ਕੋਈ ਗੱਲ, ਫੋਨ ਪਾਸੇ ਰੱਖ ਤੂੰ, ਬੋਲੀ ਬੋਲੀ ਚ ਨਿਗਾਹ ਰੱਖ ਤੇ ਸਹੀ ਗੱਲ ਆ।
ਦੋ ਸੌ ਪੰਤਾਲੀ ਰੁਪਏ ਭਾਈ। ਬਾਈ ਉਹ ਟਰਾਲੀ ਮੂਹਰੀ ਆਪੇ ਢੇਰੀ ਕਰੂੰਗਾ ਕੋਈ।
ਸਿੱਧਾ ਕਹਿੰਦਾ ਵੀ ਤਿੰਨ ਸੌ ਸਾਢੇ ਤਿੰਨ ਸੌ ਦੇ ਵਿੱਚ ਵਿੱਚ ਮਿਲੂਗੀ ਬਸ, ਆਹ ਰੇਟ ਚੱਲਦਾ।
ਓ ਮੁੰਡਿਆ ਲਾਏਗਾ ਦੁੱਲੇ ਦੇ। ਇਹਦੀ ਆ ਬਾਈ।
ਦੋ ਸੌ ਰੱਖ।
ਹਾਂਜੀ,
ਦੋ ਸੌ ਰੱਖ।
ਦੋ ਸੌ ਰੱਖ।
ਦੋ ਸੌ,
ਦਸ।
ਢਾਈ ਸੌ, ਢਾਈ ਸੌ, ਸੱਠ, ਸੱਤਰ, ਤਿੰਨ ਸੌ,
ਪਚਵੰਜਾ, ਪਚਵੰਜਾ, ਪੈਂਹਠ, ਪਝੱਤਰ, ਪੰਜ, ਪੰਦਰਾਂ, ਪੱਚੀ,
ਦਸ, ਵੀਹ, ਪੱਚੀ, ਤੀਹ, ਪੈਂਤੀ, ਤਿੰਨ ਸੌ ਪੈਂਤੀ ਬੋਲਦਾ ਕੋਈ?
ਪੈਂਤੀ,
ਉਧਰ ਆ ਬਈ। ਤਿੰਨ ਸੌ ਚਾਲੀ,
ਪੰਤਾਲੀ।
ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ ਨਾ? ਸਾਢੇ ਤਿੰਨ ਸੌ ਬਾਈ ਜੀ।
ਲਓ ਜੀ, ਇਹ ਲੱਗ ਗਈ ਅੰਦਰ ਦੀ ਤੂੜੀ, ਸਾਢੇ ਤਿੰਨ ਸੌ ਰੁਪਇਆ ਲੱਗ ਗਈ। ਵਧੀਆ ਹੜੰਬੇ ਵਾਲੀ ਤੂੜੀ। ਤੇ ਨਾਗ ਰਹਿ ਗਏ ਜੀ ਦੋ ਤੇ ਦੋ ਚਾਰ, ਚਾਰ ਨਾਗ ਰਹਿ ਗਈ ਹੋਰੀ।
ਕਿਹਦੀ ਆ ਬਾਈ? ਬੋਲੋ ਜੀ। ਹੈਂ, ਤਿੰਨ ਸੌ ਰੁਪਿਆ। ਦਸ, ਪੰਦਰਾਂ, ਵੀਹ, ਪੈਂਤੀ, ਚਾਲੀ, ਤਿੰਨ ਸੌ ਚਾਲੀ ਬੋਲਾਂਗੇ ਨਾ? ਤਿੰਨ ਸੌ ਚਾਲੀ ਰੁਪਏ ਜੀ। ਕਿਹਦੇ ਲਾਉਣੀ ਆ?
ਲਓ ਜੀ, ਇਹ ਲੱਗ ਗਈ ਤਿੰਨ ਸੌ ਤੇ ਚਾਲੀ ਰੁਪਏ। ਅੱਜ ਜਿਹੜਾ ਟੌਪ ਰੇਟ ਆ ਸਾਢੇ ਤਿੰਨ ਸੌ ਰੁਪਏ ਹਜੇ ਤੱਕ ਰਿਹਾ ਜੀ। ਅਸੀਂ ਨਗ ਰਹੇ ਤਿੰਨ ਹੋਰ ਜੀ, ਇਹ ਦੇਖਦੇ ਆ ਕੀ ਰੇਟ ਜਾਂਦੇ ਆ।
ਸਾਢੇ ਨੌ ਤੱਕ ਮੈਂ ਜੱਟ ਖੜਾ ਰਿਹਾ, ਤੂੰ ਜਾ ਕੇ ਸੌ ਗਿਆ। ਕਿਹਦੀ ਆ ਬਾਈ? ਤੂੜੀ ਚੰਗੀ ਆ। ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਬੋਲ ਹੁਣ, ਤੀਹ, ਪੈਂਤੀ, ਤਿੰਨ ਸੌ ਪੈਂਤੀ ਬੋਲਾਂਗੇ ਨਾ? ਤਿੰਨ ਸੌ ਪੈਂਤੀ ਰੁਪਏ ਦੇਣਾ ਇਹਦੇ ਬਾਈ।
ਲਓ ਜੀ, ਇਹ ਲੱਗ ਗਈ ਤਿੰਨ ਸੌ ਤੇ ਪੈਂਤੀ ਰੁਪਏ ਲੱਗ ਗਈ ਜੀ। ਨਗ ਰਹਿ ਗਏ ਦੋ ਜੀ, ਇਹ ਦੇਖਦੇ ਆ ਜੀ, ਇੱਕ ਪੰਡਾਂ ਵਾਲੀ ਆ ਤੇ ਇੱਕ ਜਾਲੀ ਵਾਲੀ ਟਰਾਲੀ ਆ ਜੀ।
ਹੋਰ ਲਾਈ ਮਾੜੀ ਜੀ ਭਾਈ। ਹਾਂ ਬਾਈ, ਦੋ ਸੌ ਰੁਪਇਆ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਦੋ ਸੌ ਪੱਚੀ, ਤੀਹ, ਪੈਂਤੀ, ਦੋ ਸੌ ਪੈਂਤੀ ਰੁਪਏ। ਇਤਨਾ ਭਾਈ ਪੈਂਤੀ ਬੋਲਾਂਗੇ ਨਾ? ਦੋ ਸੌ ਪੈਂਤੀ ਰੁਪਏ ਬਾਈ।